ਕੀ ਨਾਂ ਤੁਹਾਡਾ ਜੀ?
ਦਲਜੀਤ ਸਿੰਘ ਹੈ ਮੇਰਾ ਨਾਮ।
ਕਿੱਥੇ ਦੇ ਰਹਿਣ ਵਾਲੇ ਹੋ?
ਇੱਥੋਂ ਦੇ ਰਹਿਣ ਵਾਲਾ, ਸ਼ੇਖੂਪੁਰ ਦਾ ਹੀ।
ਤੇ ਇਹ ਕੀ ਵਾਰਦਾਤ ਕੀ ਹੋਈ ਸੀ?
ਵਾਰਦਾਤ ਇਹ ਹੋਈ ਆ ਵੀ ਇਹ ਨਾ ਇਹ ਜਿਹੜਾ ਮੁੰਡਾ ਗਗਨ ਆ, ਗਗਨ, ਜਿਹਦਾ ਸਿਰ ਇਹਨਾਂ ਨੇ ਖੋਪੜੀ ਲਾਹਤੀ ਆ।
ਹਾਂਜੀ। ਹਾਂਜੀ।
ਇਹ ਤੇ ਜਿਹਨੇ ਲਾਹੀ ਆ ਖੋਪੜੀ, ਉਹ ਦੋਨੇ ਦੋਸਤ ਸੀਗੇ ਪੱਕੇ। ਇੱਥੋਂ ਤੱਕ ਵੀ ਇਹਨਾਂ ਨੇ ਨਾਂ ਵੀ ਆਪਦੇ ਇੱਕ ਦੂਜੇ ਦੇ ਗੁੱਟਾਂ ਤੇ ਲਿਖਾਏ ਹੋਏ ਸੀਗੇ।
ਠੀਕ ਹੈ।
ਹਾਂਜੀ, ਇੱਕ ਦਿਨ ਇੱਥੇ ਖੜੇ ਸੀਗੇ ਇਹ ਦੋਨੇ ਇਸੇ ਜਗ੍ਹਾ ਤੇ ਜਿੱਥੇ ਅਸੀਂ ਆਪਾਂ ਖੜੇ ਆ, ਤੇ ਪੁਲਿਸ ਆ ਗਈ ਅਚਾਨਕ।
ਅੱਛਾ।
ਉਹ ਬੰਦਾ ਜਿਹੜਾ ਜਿਹਨੇ ਵੱਢਿਆ, ਉਹ ਭੱਜ ਗਿਆ। ਠੀਕ ਆ। ਉਹ ਭੱਜਣ ਦੇ ਨਾਲ ਕੀ ਹੋਇਆ ਕਿ ਇਹਦਾ ਮੋਟਰਸਾਈਕਲ ਇੱਥੇ ਇੱਕ ਖੜਾ ਸੀਗਾ, ਉਹ ਇਹਨੂੰ ਪਤਾ ਸੀਗਾ ਵੀ ਇਹ ਮੋਟਰਸਾਈਕਲ ਦਾ ਇਹਦਾ ਇਹਨੇ ਖਰੀਦਿਆ 2 ਨੰਬਰ ਦੇ ਵਿੱਚ। ਉਹਨੇ ਚੱਕ ਕੇ ਉਹ ਪਰੇ ਗਲੀ ਦੇ ਵਿੱਚ ਸਾਈਡ ਤੇ ਕਰ ਦਿੱਤਾ, ਡਰਦੇ ਨੇ ਵੀ ਇਹਨੂੰ ਵੀ ਮਤਲਬ ਕਿ ਪੁਲਿਸ ਪੁੱਛਗਿੱਛ ਕਰੂਗੀ। ਉਹ ਜਦੋਂ ਪੁਲਿਸ ਨੇ ਦੇਖ ਲਿਆ ਦੂਰੋਂ ਆਉਂਦੀ ਨੇ ਵੀ ਇਹ ਮੋਟਰਸਾਈਕਲ ਇਹਨਾਂ ਨੇ ਮਤਲਬ ਕਿ ਇੱਦਾਂ ਦਾ ਹੈਗਾ ਵੀ ਪਰੇ ਕੀਤਾ ਆ, ਉਹਨੂੰ ਪੁੱਛਣ ਲੱਗ ਪਿਆ। ਉਹਨੇ ਦੱਸਿਆ ਮੇਰਾ ਨਹੀਂ ਮੋਟਰਸਾਈਕਲ, ਇਹ ਉਹ ਉਹਦਾ ਉਹ ਕਮਲਜੀਤ ਦੀਪ ਕੋਈ ਮੁੰਡਾ ਹੈਗਾ, ਉਹਦਾ ਹੈਗਾ ਮੋਟਰਸਾਈਕਲ। ਹਾਂਜੀ, ਉਹ ਕਹਿੰਦਾ ਵੀ ਤੂੰ ਕਾਹਤੋਂ ਪਰੇ ਕੀਤਾ? ਉਹ ਕਹਿੰਦਾ ਵੀ ਮੈਂ ਸਾਈਡ 'ਤੇ ਕੀਤਾ। ਉਹ ਭੱਜ ਗਿਆ ਪਤਾ ਨਹੀਂ ਕਿਹੜੀ ਗੱਲੋਂ। ਠੀਕ ਆ। ਉਹ ਜਦੋਂ ਉਹਨਾਂ ਨੇ ਪੁੱਛਗਿੱਛ ਕੀਤੀ ਤਾਂ ਉਹ ਨਿਕਲਿਆ ਚੋਰੀ ਦਾ। ਠੀਕ ਆ ਜੀ। ਉਹਨੇ ਕਿਹਾ ਵੀ ਇਹ ਵੀ ਮੇਰੇ ਨਾਲ ਹੀ ਸੀ ਜਦੋਂ ਮੈਂ ਖਰੀਦਿਆ। ਇੱਦਾਂ ਹੀ ਇਹਨਾਂ ਦੀ ਆਪਸ ਵਿੱਚ ਰੰਜਿਸ਼ ਹੋ ਗਈ।
ਠੀਕ ਹੈ।
ਉਹ ਇਹਦੇ ਨਾਲ ਇਸੇ ਗੱਲੋਂ ਲੱਗਦਾ ਵੀ ਇਹਨੇ ਮੇਰਾ ਨਾਂ ਲੈ ਦਿੱਤਾ ਵੀ ਇਹਦਾ ਮੋਟਰਸਾਈਕਲ ਆ।
ਠੀਕ।
ਹਾਂਜੀ, ਉਸੇ ਰੰਜਿਸ਼ ਨੂੰ ਲੈ ਕੇ ਇਹ ਮੰਦਰ ਦੇ ਵਿੱਚ ਇਹਨਾਂ ਨੇ ਘੇਰ ਕੇ ਉਹਨੂੰ ਕੁੱਟਣ ਦੀ, ਮਾਰਨ ਦੀ ਕੋਸ਼ਿਸ਼ ਕੀਤੀ ਜਿੱਦਾਂ।
ਤੇ ਇਹ
ਪਹਿਲਾਂ ਉਹਦੇ ਭਰਾ ਨੂੰ ਛੋਟੇ ਨੂੰ ਘੇਰਿਆ, ਉਹਨੂੰ ਪੁੱਛਦੇ ਸੀਗੇ ਵੀ ਉਹਨੂੰ ਇੱਥੇ ਸੱਦ ਫੋਨ ਕਰਕੇ, ਅਸੀਂ ਅੱਜ ਵੱਢਣਾ ਵਾ, ਉਹਨੇ ਮੈਨੂੰ ਫਸਾਇਆ ਸੀਗਾ।
ਹੂੰ।
ਠੀਕ ਆ। ਉਹਨੂੰ ਮੁੰਡਿਆਂ ਨੇ, ਕਲੋਨੀ ਦੇ ਕੁਝ ਮੁੰਡੇ ਸੀਗੇ, ਉਹਨਾਂ ਨੂੰ ਦੇਖ ਕੇ ਤਾਂ ਇਹਨੂੰ ਛੁਡਾ ਛੁਡੂ ਕੇ, ਉਹਦਾ ਮੁੰਡਾ ਸੀਗਾ, ਠੀਕ ਆ, ਉਹ ਉੱਥੇ ਸੀਗਾ, ਉਹਦੇ ਦੁਆਲੇ ਹੋ ਗਿਆ।
ਜਿਹੜਾ ਗਗਨਦੀਪ ਸੀਗਾ, ਉਹਨਾਂ ਤੁਹਾਡਾ ਕੀ ਰਿਸ਼ਤਾ?
ਗਗਨ ਦੇ ਨਾਲ?
ਹਾਂਜੀ।
ਉਹ ਇੱਥੇ ਆਪਣਾ ਬ੍ਰਦਰ ਹੀ ਲੱਗਦਾ ਵਾ, ਉਹਦਾ ਲੜਕਾ ਆ।
ਅੱਛਾ, ਕਿੰਨੇ ਬੰਦੇ?
ਸਾਡੇ ਤਾਏ ਦਾ ਚਾਚੇ ਦਾ ਪੁੱਤ ਆ।
ਕਿੰਨੇ ਬੰਦੇ ਸੀ ਜਿਹੜੇ ਤੁਹਾਡੇ ਬੰਦੇ ਫੱਟੜ ਹੋਏ?
ਇਹ ਦੋ ਬੰਦੇ ਆ ਜੀ ਜਿਹੜੇ ਸਾਡੇ ਫੱਟੜ ਹੋ ਗਏ ਆ। ਮਤਲਬ ਕਿ ਇਹ ਗਿਆ ਸੀ ਕਿ ਸਵੇਰੇ ਇਹ ਜਿੱਦਾਂ ਨਾ, ਮੇਰੀ ਗੱਲ ਸੁਣੋ, ਇਹ ਪਹਿਲਾਂ ਗਿਆ ਜਦੋਂ ਮੇਲੇ ਦੇ ਵਿੱਚ ਸਾਡੇ ਵੱਡੇ ਬ੍ਰਦਰ ਦੇ ਮੁੰਡੇ ਨੂੰ ਘੇਰ ਕੇ ਇਹਨਾਂ ਨੇ ਕੁੱਟਿਆ, ਠੀਕ ਆ। ਉਸ ਤੋਂ ਬਾਅਦ ਇਹ ਉੱਥੋਂ ਛੁਡਾ ਛੁਡੂ ਦਿੱਤਾ ਮੁੰਡਿਆਂ ਨੇ। ਇਹ ਘਰੇ ਆ ਗਿਆ ਧਮਕੀ ਦੇਣ ਵਾਸਤੇ।
ਅੱਛਾ।
ਸਾਡੀ ਭਰਜਾਈ ਨੂੰ ਇਹਨਾਂ ਨੇ ਧਮਕੀ ਦਿੱਤੀ ਆ ਵੀ ਇਹਨਾਂ ਨੂੰ ਸਮਝਾ ਲਓ, ਨਹੀਂ ਤਾਂ ਅਸੀਂ ਵੱਢ ਦੇਣੇ ਆ। ਠੀਕ ਆ ਜੀ। ਉਹ ਬ੍ਰਦਰ ਦਾ ਮੁੰਡਾ, ਮੇਰੇ ਬ੍ਰਦਰ ਦਾ ਮੁੰਡਾ ਸਵੇਰੇ ਤੜਕੇ ਗਿਆ 4 ਵਜੇ ਘੁੰਮਣ, ਉਹ ਉੱਥੇ ਉਹਨੂੰ ਉਹਦਾ ਡੈਡੀ ਟੱਕਰ ਗਿਆ ਮੁੰਡੇ ਦਾ। ਉਹਨੇ ਉਹਨੂੰ ਰਿਕੁਐਸਟ ਕੀਤੀ ਵੀ ਇੱਦਾਂ ਚੰਗਾ ਨਹੀਂ ਲੱਗਦਾ, ਮੁੰਡੇ ਲੈ ਕੇ ਸਾਡੇ ਘਰੇ ਆਇਆ ਸੀਗਾ। ਠੀਕ ਆ। ਉਹ ਗਲੀ ਦੇ ਵਿੱਚੋਂ ਬਾਅਦ ਵਿੱਚ ਉਹਨਾਂ ਨੇ ਕੀ ਕੀਤਾ, ਇਹਨਾਂ ਨੂੰ ਚੱਕ ਕੇ ਲੈ ਗਏ, ਖਿੱਚ ਕੇ ਲੈ ਗਏ, ਧੂ ਕੇ ਘਰੇ ਲਿਆ ਕੇ ਇਹਨਾਂ ਨੇ ਉਹਨਾਂ ਦੀ ਵੱਢ ਟੁੱਕ ਕਰ ਦਿੱਤੀ।
ਆਂਟੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਕਿਰਨਜੀਤ।
ਕੀ ਵਾਰਦਾਤ ਹੋਈ ਸੀਗੀ?
ਇਹ ਭਾਜੀ ਕਿਤੇ ਮੇਲੇ 'ਚ ਲੜੇ ਲੁੜੇ ਸੀ ਪਹਿਲੋਂ।
ਕਰਦਾ ਮੈਂ ਸ਼ਿਪੇ ਤੈਨੂੰ ਇੱਕ
ਹਾਂਜੀ।
ਤੇ ਬਾਅਦ ਦੇ ਵਿੱਚ ਇਹ ਘਰੇ ਆਏ, 20-25 ਬੰਦੇ ਲੈ ਕੇ ਆਏ, ਨੌ ਸੱਸ ਸੀ ਘਰੇ।
ਮਿੰਟ।
ਕੋਠੇ ਤੇ ਚੜ ਗਏ ਪੌੜੀਆਂ।
ਤੁਸੀਂ ਕਿੱਥੇ ਰਹਿੰਦੇ? ਤੁਸੀਂ ਕਿੱਥੇ ਰਹਿੰਦੇ ਹੋ?
ਆ ਵੀ ਆ ਨਾਲ ਦੀ ਗਲੀ 'ਚ
ਇਹ ਨਾਲ ਹੀ ਘਰੇ
ਅੱਛਾ, ਠੀਕ ਹੈ।
ਘਰ ਹੀ ਆ। ਤੇ ਮੈਨੂੰ ਕਹਿੰਦੇ ਅਸੀਂ ਤਾਂ ਪਰਚਾ ਕਰਾਉਣਾ ਨਹੀਂ, ਤੂੰ ਕਰਾਉਣਾ ਤਾਂ ਕਰਾ ਲਈ ਪਰਚਾ, ਇਦਾਂ ਕਹਿ ਕੇ ਗਏ ਆ।
ਧਮਕੀ ਦੇ ਕੇ ਗਿਆ ਵੀ ਅਸੀਂ ਵੱਢਣਾ ਆ।
ਉਹ ਬੰਦੇ ਕਿੱਦਾਂ ਪਿੱਛੋਂ ਕੀ ਸਪੋਰਟ ਹੈਗੀ ਬੰਦੇ ਦੀ ਕਰਦੀ ਹੈ?
ਉਹ ਉਹਨਾਂ ਦੇ ਮੁੰਡੇ ਹੀ ਸੀ ਕਮਲ ਹੋਣੀ, ਸਰਪੰਚ ਕਰਦਾ ਉਹਨਾਂ ਦੀ ਉਧਰ ਦਾ, ਬੁਈ
ਉਹਨਾਂ ਦੀ ਸਪੋਰਟ ਬਬਲੂ ਸਰਪੰਚ ਕਰਦਾ ਜੀ।
ਕੀ ਕੀ ਨਾਮ ਸਰਪੰਚ ਦਾ?
ਦਾ ਨਾਂ।
ਬਬਲੂ ਸਰਪੰਚ।
ਬਬਲੂ ਸਰਪੰਚ।
ਹਾਂਜੀ, ਰਾਜੂ ਵੀ ਆ।
ਰਾਜੂ ਵੀ।
ਤੇ ਰਾਜੂ ਵੀ ਆ ਤਾਂ
ਦੋ ਜਣੇ ਆ।
ਤੁਹਾਨੂੰ ਕੀ ਧਮਕੀ ਦਿੱਤੀ ਇਹਨਾਂ ਨੇ?
ਉਹ ਕਹਿੰਦਾ ਵੀ ਮੈਂ ਤਾਂ ਪਰਚੇ ਕਰਾਉਣੇ ਨਹੀਂ, ਤੁਸੀਂ ਕਰਵਾ ਲਓ ਆ ਕੇ, ਤੇ ਮੈਂ ਤੁਹਾਡੇ ਮੁੰਡੇ ਵੱਢਣੇ ਆ ਕਹਿੰਦਾ।
ਅੱਛਾ ਜੀ।
ਇਹ ਕਹਿੰਦਾ ਇਹ ਵੀ ਮੈਨੂੰ ਪਤਾ ਕਿੱਥੇ ਕਿੱਥੇ ਕੰਮ ਤੇ ਜਾਂਦੇ ਤੁਹਾਡੇ ਦੋਨੇ ਬੈਠੇ, ਤੇ ਮੈਂ ਵੱਢ ਦੇਣੇ ਆ ਕਹਿੰਦਾ ਰਸਤੇ 'ਚ ਘੇਰ।
ਜਦੋਂ ਇਹ ਇੰਸੀਡੈਂਟ ਹੋਇਆ, ਤੁਸੀਂ ਉਦੋਂ ਇੱਥੇ ਮੌਕੇ 'ਤੇ ਮੌਜੂਦ ਸੀਗੇ? ਜਦੋਂ ਇਹ ਹਾਂਜੀ ਹਾਂਜੀ।
ਜਦੋਂ ਸਵੇਰੇ ਲੜਾਈ ਹੋਈ ਆ, ਉਦੋਂ ਅਸੀਂ ਇੱਥੇ ਹੀ ਸੀ, ਸਾਨੂੰ ਪਤਾ ਨਹੀਂ ਲੱਗਾ। ਸਾਨੂੰ ਸਵੇਰੇ 6 ਵਜੇ ਪਤਾ ਲੱਗਾ, ਉਹ ਵੀ ਕਿਸੇ ਨੇ ਆਣ ਕੇ ਦੱਸਿਆ ਵੀਡੀਓ ਬਣਾ ਕੇ ਵੀ ਆ ਦੇਖੋ ਤੁਹਾਡੇ ਬੱਚੇ ਮਰੇ ਪਏ ਉੱਥੇ, ਚੱਕ ਲਿਆਓ ਜਾ ਕੇ।
ਮਰੇ ਪਏ, ਸਾਨੂੰ ਸੁਨੇਹਾ ਮਿਲਿਆ ਸੀ ਵੀ ਬੱਚੇ ਤੁਹਾਡੇ ਮਰੇ ਪਏ ਆ, ਜਾ ਕੇ ਚੱਕ ਲਓ।
ਇਦਾਂ ਹੀ ਉਦੋਂ ਭੱਜੀਆਂ ਤਾਂ ਬੁੜੀਆਂ ਬੁੜੀਆਂ ਉੱਥੇ ਜਦੋਂ ਗਏ ਤਾਂ ਦਾਤਰ ਲੈ ਕੇ ਤੇ ਫਿਰਦੇ ਸੀ, ਨਾ ਉਹਨਾਂ ਦੇ ਕੋਈ ਸੱਟ ਲੱਗੀ, ਕੁਛ ਵੀ ਨਹੀਂ ਸੀ, ਚੰਗੇ ਭਲੇ ਫਿਰਦੇ ਪਏ ਸੀ। ਹੁਣ ਉਹਨਾਂ ਨੇ ਹੱਥ ਵਢਾ ਕੇ ਪਲਸਤਰ ਲਵਾ ਕੇ ਤੇ ਮੰਜਿਆਂ ਤੇ ਪੈ ਗਏ। ਰਾਤ ਦਾ ਪਤਾ ਲੱਗਾ ਵੀ ਉਹ ਮੁੰਡਾ ਸੀਰਸ ਜ਼ਿਆਦਾ ਭਤੀਜਾ ਸਾਡਾ, ਤੇ ਉਹ ਹੁਣ ਚੰਡੀਗੜ੍ਹ ਜਦੋਂ ਦੱਸਿਆ ਵੀ ਭੱਜ ਗਿਆ, ਤਾਂ ਉਹ ਭੱਜ ਗਏ ਉੱਥੋਂ ਹਸਪਤਾਲੋਂ ਵੀ।
ਹਾਂਜੀ ਆਂਟੀ, ਕੀ ਨਾਂ ਤੁਹਾਡਾ?
ਅਮਰਜੀਤ ਕੌਰ।
ਜੇ ਮਤਲਬ ਕਿ ਇਹ ਤੁਹਾਡਾ ਬੇਟਾ ਸੀਗਾ ਜਿਹਨਾਂ ਇੱਦਾਂ ਲੜਾਈ ਹੋਈ?
ਹਾਂਜੀ।
ਕੀ ਗੱਲ ਕੀ ਹੋਈ ਸੀਗੀ?
ਗੱਲ ਇਹਨਾਂ ਦੀ ਸਰ ਮੇਲੇ ਵਿੱਚ ਕੋਈ ਮਾੜੀ ਮੋਟੀ ਲੜਾਈ ਹੋਈ ਸੀ ਮੁੰਡਿਆਂ ਦੀ ਦੂਸਰਿਆਂ ਦੀ।
ਹਾਂਜੀ ਹਾਂਜੀ।
ਇਹਦਾ ਜਿਹੜਾ ਮੇਰਾ ਬੇਟਾ ਉਦੋਂ ਵੀ ਨਾਲ ਨਹੀਂ ਸੀਗਾ, ਜਦੋਂ ਬਾਅਦ ਚ ਲੜਾਈ ਹੋਈ ਉਦੋਂ ਵੀ ਨਾਲ ਨਹੀਂ ਸੀ। ਇਹ ਤਾਂ ਉਸ ਟਾਈਮ ਘਰੇ ਰੋਟੀ ਖਾਂਦਾ ਸੀ। ਜਦੋਂ ਮੁੰਡਿਆਂ ਨੇ ਫੋਨ ਕੀਤਾ ਵੀ ਇੱਦਾਂ ਇੱਦਾਂ ਕਰਕੇ ਲੜਾਈ ਹੋ ਗਈ ਹੈ, ਮਗਰ ਗਿਆ ਤੇ ਉਹ ਮੁੜ ਕੇ ਮੈਨੂੰ ਨਹੀਂ ਸਾਨੂੰ ਪਤਾ ਵੀ ਇਹ ਉੱਥੇ ਮੇਲੇ 'ਚ ਗਿਆ ਵਾ ਕਿ ਕਿੱਥੇ ਗਿਆ ਵਾ। ਸਾਨੂੰ ਤਾਂ ਸਵੇਰੇ ਪਤਾ ਲੱਗਾ ਵਾ ਜਦੋਂ 6 ਵਜੇ।
ਇਹ ਇਕੱਲਾ ਹੀ ਸੀਗਾ? ਨਹੀਂ, ਇਹ ਇਕੱਲਾ ਹੀ ਗਿਆ ਸੀ?
ਇਹ ਇਕੱਲਾ ਹੀ।
ਅਤੇ ਮਤਲਬ ਕੀ ਨਾਮ ਕੀ ਮੁੰਡੇ ਤੁਹਾਡੇ ਦਾ?
ਗੁਰਕਮਲ ਸਿੰਘ।
ਗੁਰਕਮਲ ਸਿੰਘ। ਅਤੇ ਜਿਨ੍ਹਾਂ ਨੇ ਮਾਰਿਆ ਵਾ ਮੁੰਡੇ, ਕੁੱਟਿਆ ਵਾ, ਉਹਨਾਂ 'ਤੇ ਕੋਈ ਪੁਲਿਸ ਵੱਲੋਂ ਕਾਰਵਾਈ ਨਹੀਂ ਹੋਈ?
ਕੋਈ ਕਾਰਵਾਈ ਨਹੀਂ ਹੋਈ
ਕੋਈ ਕਾਰਵਾਈ ਨਹੀਂ ਕੀਤੀ ਗਈ, ਸਾਡੀ ਕੋਈ ਸੁਣਵਾਈ ਨਹੀਂ ਹੋਈ ਗਈ।
ਅਜੇ ਤੱਕ, ਕੋਈ ਨਹੀਂ
ਅੱਛਾ।
ਸਾਡੇ ਬੱਚੇ ਮੌਤ ਨਾਲ ਲੜਦੇ ਆ।
ਕਾਰਵਾਈ।
ਪੁਲਿਸ ਨੇ ਇੱਥੇ ਵੀ ਪੁਲਿਸ ਚੱਕਣ ਆਈ, ਮੌਕੇ ਤੇ ਆਈ ਪੁਲਿਸ ਸੱਦੀ, ਐਮਸੀ ਸੱਦਿਆ, ਪੁਲਿਸ ਨੇ ਫਿੱਟੇ ਮੂੰਹ ਤੱਕ ਨਹੀਂ ਉਹਨਾਂ ਨੂੰ ਕਿਹਾ।
ਅਤੇ ਜਿਹੜੇ ਤੁਹਾਡੇ ਮੁਹੱਲੇ ਦਾ MC ਆ, ਉਸਨੇ ਕੋਈ ਸਹਿਯੋਗ ਵਗੈਰਾ ਨਹੀਂ ਦਿੱਤਾ?
ਆ ਮੇਰੇ ਕੋਲ ਅਖਬਾਰ ਵਾ। ਬਹੁਤ ਦਿੱਤਾ ਜੀ ਸਹਿਯੋਗ।
ਉਹਨੇ ਦਿੱਤਾ, ਉਹਨੇ ਨਾਲ ਹੋ ਕੇ ਚੁਕਾਇਆ ਸਾਡੇ ਬੱਚਿਆਂ ਨੂੰ, ਉਹਨੇ ਹੀ ਉੱਥੋਂ ਅੰਦਰੋਂ ਕਢਾਏ ਆ।
ਉਹ ਕਿਹੜਾ ਅੰਦਰ ਵੜਨ ਦਿੰਦੇ ਕਿਸੇ ਨੂੰ ਬਾਹਰ?
ਉਹ ਅੰਦਰ ਵੜਨ ਨਹੀਂ ਸੀ ਦਿੰਦੇ।
ਜਦੋਂ ਕੋਈ ਜਾਂਦਾ ਸੀ, ਦਾਤ ਇੱਟਾਂ ਸਾਰਾ ਕੁਝ ਚਲਾਉਂਦੇ ਸੀ ਅੰਦਰੋਂ ਹੀ।
ਕਿੰਨੇ ਬੰਦੇ ਸੀ ਉਹ ਵਾਲੇ ਜਿਨ੍ਹਾਂ ਨੇ ਇੱਦਾਂ ਹਮਲਾ ਕੀਤਾ?
ਉਹ ਬਹੁਤ ਜਣੇ ਸੀਗੇ ਜੀ, ਉਹਨਾਂ ਦੇ ਇਹੋ ਰਿਸ਼ਤੇਦਾਰ ਵੀ ਸੀ, ਕੋਈ ਅਣਪਛਾਤੇ ਵੀ ਸੀ ਵਿੱਚ, ਫਿਰ ਉਹ ਸਾਰਾ ਪਰਿਵਾਰ ਸੀਗਾ।
ਇਸ ਵੇਲੇ ਤੁਹਾਡੇ ਬੇਟੇ ਦੀ ਕੰਡੀਸ਼ਨ ਕਿੱਦਾਂ ਦੀ ਹੈ?
ਮੇਰੇ ਬੇਟੇ ਦੀ ਕੰਡੀਸ਼ਨ ਖਰਾਬ ਹੀ ਹੈ।
ਤੁਹਾਡੀ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਸਾਡੀ ਮੰਗ ਇਹੀ ਆ ਵੀ ਉਹਨਾਂ ਨੂੰ ਅਰੈਸਟ ਕਰਨ।
ਸਾਡੀ ਇਹ ਮੰਗ ਆ ਵੀ ਸਾਨੂੰ ਨਿਆਂ ਮਿਲ ਜਾਵੇ। ਸਾਡੇ ਬੱਚੇ ਮੌਤ ਨਾਲ ਲੜਦੇ ਆ, ਇਹ ਆਰਾਮ ਨਾਲ ਉੱਥੇ ਬੈਠੇ ਆ, ਖੜੋਤੇ ਆ, ਹੁਣ ਰਾਤ ਦੇ ਉੱਦਾਂ ਹੀ ਭੱਜੇ ਹੋਏ ਆ।
ਠੀਕ।
ਰਾਤ ਦੇ ਭੱਜੇ ਹੋਏ ਆ। ਮੇਰੇ ਕੋਲ ਵੀਡੀਓ ਵੀ ਹੈਗੀਆਂ, ਅਖਬਾਰ ਦੇ ਵਿੱਚ ਵੀ ਫੋਟੋ ਹੈਗੀ।
ਆ ਜਦੋਂ ਉਹਨਾਂ ਨੂੰ ਪਤਾ ਲੱਗਾ ਸੀਰੀਅਸ ਹੈ, ਉਹ ਭੱਜ ਗਿਆ ਉੱਥੋਂ ਬੈੱਡ ਛੱਡ ਕੇ।
ਅੱਛਾ ਜੀ।
ਸਾਡੇ ਮੁੰਡੇ ਨੂੰ ਹੁਣ ਉੱਥੋਂ ਵੀ ਰੈਫਰ ਕਰ ਦਿੱਤਾ, ਚੰਡੀਗੜ੍ਹ ਕੀਤਾ ਗਿਆ ਵਾ। ਉਹਦੀ ਸਾਨੂੰ ਕੋਈ ਆਸ ਹੀ ਨਹੀਂ ਹੈਗੀ ਹਲੇ।
ਜਿਹੜੀ ਦੂਜੀ ਪਾਰਟੀ ਉਹ ਉਹਨਾਂ ਦੇ ਨਾਮ ਦੱਸੋ, ਕੀ ਨਾਮ ਉਹਨਾਂ ਦੇ ਜਿਨ੍ਹਾਂ ਨੇ ਤੁਹਾਡੇ ਬੇਟੇ 'ਤੇ ਹਮਲਾ ਕੀਤਾ?
ਓਪੋਜਿਟ ਉਹ ਹੈਗਾ ਜੀ ਇੱਥੋਂ ਬਹੂਈ 'ਚ ਰਹਿਣ ਵਾਲੇ ਆ। ਉਹਨਾਂ ਦੇ ਫਾਦਰ ਦਾ ਨਾਮ ਹੈਗਾ
ਹਾਂਜੀ।
ਨਾਂ ਲਿਖੇ ਆ।
ਮਹਿੰਦਰਪਾਲ, ਬੇਟੇ ਦਾ ਨਾਮ ਹੈਗਾ ਕਮਲ, ਦੀਪਕ, ਅਭਿਸ਼ੇਕ ਤੇ ਉਹਨਾਂ ਦੀ ਮਾਤਾ ਦਾ ਨਾਮ ਹੈਗਾ ਜਸਵੀਰ।
ਅੱਛਾ ਜੀ।
ਮਹਿੰਦਰਪਾਲ ਦਾ ਕੱਚਾ ਨਾਂ ਕੀ ਆ?
ਬਿੰਦ।
ਬਿੰਦ ਕਹਿੰਦੇ ਉਹਨੂੰ ਪੱਕਾ
ਹਾਂਜੀ।
ਬੇਨਤੀ ਇਹ ਸ਼ੇਖੂਪੁਰ ਦੇ ਤੁਹਾਡੀ ਇੱਥੇ ਗਲੀ 'ਚ ਰਹਿਣ ਵਾਲੇ ਆ?
ਨਾਮ।
ਇੱਥੋਂ ਬੈਕ ਸਾਈਡ ਉਹ ਗਲੀ ਸਾਹਮਣੇ ਲੱਗਦੀ, ਉਹ ਬਹੂਈ 'ਚ ਪੈਂਦੀ, ਉਧਰ ਉਹਨਾਂ ਦਾ ਘਰ ਆ।
ਉਧਰਲੇ
ਅੱਛਾ ਅੱਛਾ,
ਬਾਬੇ ਬੂਟੇ ਸ਼ਾਹ ਦਾ।
ਠੀਕ ਹੈ।
ਹੁਣ ਬੁੜੀਆਂ ਨੇ ਉਧਰਲੀਆਂ ਨੇ ਦੱਸਿਆ ਵਾ ਵੀ ਪਹਿਲਾਂ ਗਲੀ 'ਚ ਨਾਲੀ 'ਚ ਕੁੱਟਿਆ ਇਹਨਾਂ ਨੇ, ਨਾਲੀ 'ਚ ਮੂੰਹ ਦੇ ਦੇ ਕੇ ਮੇਰੇ ਬੇਟੇ ਨੂੰ, ਵੱਡੇ ਨੂੰ, ਕੱਲਾ ਸੀ, ਕੁੱਟ ਕੇ ਨਾਲੀ 'ਚ ਮੂੰਹ ਦੇ ਦੇ ਕੇ
ਉੱਥੋਂ ਬੇਹੋਸ਼ ਕਰਕੇ ਕੁੱਟ ਕੇ ਫੇਰ ਗਏ ਘਰੇ ਆ ਕੇ।
ਬਾਅਦ ਚ ਘਰ ਲੈ ਕੇ ਗਏ ਆ।
ਕੁੱਟਿਆ ਇਹਨਾਂ ਨੇ।
ਯਾਨੀ ਕਿ ਇਸ ਟਾਈਮ ਉਹ ਮੁੰਡੇ ਸਾਰੇ ਘਰੋਂ ਭੱਜੇ ਪਏ ਆ,
ਹਾਂਜੀ।
ਹਾਂਜੀ।
ਘਰੇ ਹੈ ਨਹੀਂ ਕੋਈ।
ਜਦੋਂ ਬੇਹੋਸ਼ ਹੋ ਗਿਆ ਫੇਰ ਘਰ
ਸਾਰਾ ਪਰਿਵਾਰ ਭੱਜਾ।
ਹਸਪੀਟਲੋਂ ਵੀ ਭੱਜੇ ਹੋਏ ਆ।
ਚੱਕ ਕੇ ਲਗਾਏ ਆ।
ਹਾਂਜੀ।
ਹਸਪੀਟਲ ਕਦੋਂ ਦਾਖਲ ਸੀ ਤੁਹਾਡਾ ਮੁੰਡਾ, ਕਿੰਨੇ ਦਿਨ ਹੋ ਗਏ ਇਸ ਗੱਲ ਨੂੰ?
28 ਤਰੀਕ ਦਾ ਤੜਕੇ ਦਾ।
ਅੱਜ ਤੀਜਾ ਦਿਨ, ਅੱਜ ਤੀਜਾ ਦਿਨ ਆ ਜੀ।
ਠੀਕ ਹੈ, ਅੱਜ ਤੀਜਾ ਦਿਨ ਆ।
3 ਦਿਨ ਹੋ ਗਏ ਜੀ।
ਹਾਂਜੀ।
ਠੀਕ ਹੈ।
28 ਤਰੀਕ ਤੜਕੇ ਦਾ ਜੀ।
ਠੀਕ ਹੈ, ਚਲੋ ਠੀਕ, ਸ਼ੁਕਰੀਆ। ਹਾਂਜੀ ਸਰ, ਸਰ ਆਹ ਸ਼ੇਖੂਪੁਰ 'ਚ ਜਿਹੜੀ ਦੋ ਗੁੱਟਾਂ ਵਿੱਚ ਲੜਾਈ ਹੋਈ ਸੀ ਸਰ, ਇਹ ਕੀ ਮਾਮਲਾ ਹੈ?
ਐਕਚੁਅਲੀ ਜੀ ਸ਼ੇਖੂਪੁਰ ਨਹੀਂ, ਬਹੂਈ ਦੇ ਵਿੱਚ ਇਹ ਜਿਹੜੀ ਲੜਾਈ ਹੋਈ ਹੈ, ਗਗਨ ਤੇ ਵਿਸ਼ਾਲ ਜਿਹੜਾ ਸੀਗਾ, ਉਹ ਉਹਨਾਂ ਨੇ ਜਾ ਕੇ ਕਮਲ ਦੇ ਘਰ ਦੇ ਵਿੱਚ ਹਮਲਾ ਕੀਤਾ।
ਹਾਂਜੀ। ਹਾਂਜੀ।
ਕਮਲ ਦੇ ਘਰਦਿਆਂ ਨੇ ਜਦੋਂ ਰਿਟੈਲੀਏਟ ਕੀਤਾ ਤੇ ਇਹਨਾਂ ਦੇ ਵੀ ਸੱਟਾਂ ਵੱਜੀਆਂ ਤੇ ਉਹਨਾਂ ਦੇ ਵੀ ਸੱਟਾਂ ਵੱਜੀਆਂ। ਇਹਦੇ ਵਿੱਚ ਉਹ ਦੋਨੇ ਧਿਰਾਂ ਜਿਹੜੀਆਂ ਸੀਗੀਆਂ ਸਿਵਲ ਹਸਪੀਟਲ ਦਾਖਲ ਹੋਈਆਂ ਸੀਗੀਆਂ ਤੇ ਜਿਹੜੇ ਦੋਨਾਂ ਦੇ ਬਿਆਨ ਲੈ ਕੇ ਜਿਹੜਾ ਹੈਗਾ ਆ FIR register ਕਰ ਦਿੱਤੀ ਗਏ ਹੈਗੇ ਆ। ਤੇ
ਸਰ, ਜਦੋਂ ਗਗਨ ਤੇ ਵਿਸ਼ਾਲ ਦੇ ਘਰਦਿਆਂ ਨੇ ਜਦੋਂ ਗੱਲ ਕੀਤੀ ਕਿ ਉਹ ਕਹਿੰਦੇ ਸਾਡੇ ਘਰ 'ਤੇ 20-25 ਮੁੰਡੇ ਆਏ ਸੀ, ਸਾਡੇ ਮੁੰਡੇ ਨੂੰ ਇੱਦਾਂ ਮਤਲਬ ਉਹਨਾਂ ਮਾਰਿਆ ਕੁੱਟਿਆ ਅਤੇ ਸਿਰ ਖੋਲ੍ਹ ਦਿੱਤਾ ਮਤਲਬ।
ਇਸ ਜਿਹੜੀ ਵੀ ਉਹਨਾਂ ਨੇ ਸਟੇਟਮੈਂਟ ਦਿੱਤੀ ਹੈਗੀ ਹੈ, ਜਿਸ ਤਰ੍ਹਾਂ ਵੀ ਦਿੱਤੀ ਹੈਗੀ ਹੈ, ਉਸੇ ਤਰ੍ਹਾਂ ਹੀ ਕਾਰਵਾਈ ਕੀਤੀ ਗਈ ਹੈ।
ਹਾਂਜੀ। ਅਤੇ।
ਉਹਦੇ ਵਿੱਚ ਜਿਹੜਾ ਹੈਗਾ ਆ।